Fucking fingers.
ਰਿਹਾ ਦੁਨੀਆ ਲਈ ਵਿਹਲਾ ਤੇ ਨਿਕੰਮਾ ਕਈ ਸਾਲ, ਅੱਜ ਉਹੀ ਲੋਕ ਕਹਿੰਦੇ ਕਿ ਤੂੰ ਬੰਦਾ ਏ ਕਮਾਲ। ਪਿੰਡੋਂ ਤੁਰਿਆ ਜੈਕਾਰਾ ਛੱਡ ਬੋਲੇ ਸੋ ਨਿਹਾਲ, ਸਾਰੀ ਕਾਇਨਾਤ ਗੂੰਜੀ ਕਹਿ ਕੇ ਸਤਿ ਸ੍ਰੀ ਅਕਾਲ। ਮੱਥਾ ਟੇਕ ਸ਼ਸਤਰ ਵਿੱਚ ਮੈਗ ਤੁੰਨਦਾ ਆ, ਨੀ ਮੈਂ ਲੱਕ ਨਾਲ ਬੰਨ੍ਹ ਕੇ ਬਰੂਦ ਘੁੰਮਦਾ ਆ। ਨੀ ਮੈਂ ਸ਼ੀਸ਼ੇ ਵਿੱਚ ਵੇਖ ਮੇਰਾ ਮੱਥਾ ਚੁੰਮਦਾ ਆ, ਨੀ ਮੈਂ ਮੇਰੀ ਨਜ਼ਰ ਦੇ ਵਿੱਚ ਟੌਪ ਦਾ ਸਟਾਰ। ਬਾਕੀ ਦੁਨੀਆ ਕੀ ਆਖੇ ਪਰਾਂ ਛੱਡ ਦਫਾ ਮਾਰ। ਨੀ ਮੈਂ ਲੱਕ ਨਾਲ ਬੰਨ੍ਹ ਕੇ ਬਰੂਦ ਘੁੰਮਦਾ ਆ, ਨੀ ਮੈਂ ਸ਼ੀਸ਼ੇ ਵਿੱਚ ਵੇਖ ਮੇਰਾ ਮੱਥਾ ਚੁੰਮਦਾ ਆ।
ਖੁਸ਼ੀਆਂ ਤੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ। ਸਾਹਿਬ ਦੇ ਮਨ ਉੱਪਰ। ਸਤਿ ਸ੍ਰੀ ਅਕਾਲ।
ਅੱਗ ਬੰਦੇ 'ਚ ਹੋਵੇ ਤਾਂ ਸਕਸੈਸ ਪੈਰ ਚੁੰਮੇ, ਨੀ ਆ ਪੈਸਾ ਨੇਮ ਫੇਮ ਉਹਦੇ ਅੱਗੇ ਪਿੱਛੇ ਘੁੰਮੇ। ਜੱਜ ਗੱਡੀਆਂ ਤੋਂ ਕਰਦੇ ਕਮਾਈ ਵੇਖਦੇ ਆ, ਫਿਰ ਲਿਫਦੇ ਆ ਪਹਿਲਾਂ ਇਹ ਚੜ੍ਹਾਈ ਵੇਖਦੇ ਆ। ਨੀ ਮੈਂ ਮਾਪਿਆਂ ਦਾ ਸਰਵਣ ਪੁੱਤ ਬਣਿਆ ਆ, ਹਿੱਕ ਤਾਣ ਕੇ ਰੱਖੀ ਨਾ ਝੁੱਕ ਝੁੱਕ ਬਣਿਆ ਆ। ਨੀ ਮੈਂ ਆਸਾਂ ਵਾਲਾ ਆਟਾ ਮਿਹਨਤਾਂ ਨਾਲ ਗੁੰਨਦਾ ਆ, ਨੀ ਮੈਂ ਆਸਾਂ ਵਾਲਾ ਆਟਾ ਮਿਹਨਤਾਂ ਨਾਲ ਗੁੰਨਦਾ ਆ। ਨੀ ਮੈਂ ਲੱਕ ਨਾਲ ਬੰਨ੍ਹ ਕੇ ਬਰੂਦ ਘੁੰਮਦਾ ਆ, ਨੀ ਮੈਂ ਸ਼ੀਸ਼ੇ ਵਿੱਚ ਵੇਖ ਮੇਰਾ ਮੱਥਾ ਚੁੰਮਦਾ ਆ। ਨੀ ਮੈਂ ਮੇਰੀ ਨਜ਼ਰ ਦੇ ਵਿੱਚ ਟੌਪ ਦਾ ਸਟਾਰ, ਬਾਕੀ ਦੁਨੀਆ ਕੀ ਆਖੇ ਪਰਾਂ ਛੱਡ ਦਫਾ ਮਾਰ।
कभी कभी वो खुदा बन के साथ चलता है, कभी कभी तो वो इंसान भी नहीं लगता। यकीन क्यों नहीं आता तुझे मेरे दिल पर, ये फल कहाँ से तुझे मौसमी नहीं लगता।
ਕਿਵੇਂ ਬਾਪੂ ਦਿਆਂ ਪੈਸਿਆਂ ਦਾ ਮੁੱਲ ਮੋੜਦਾ ਨੀ, ਉਹਦੇ ਪੈਸਿਆਂ ਨੇ ਡਾਲਰਾਂ ਨਾਲ ਜੇਬਾਂ ਭਰੀਆਂ। ਉਹਦੇ ਵਾਸਤੇ ਆ ਮੱਥਾ ਮੇਰਾ ਬੇਸ਼ਕੀਮਤੀ, ਮੈਂ ਕਈ ਚੀਜ਼ਾਂ ਭਾਵੇਂ ਮਾਲੀ ਮਹਿੰਗੀਆਂ ਸੀ ਖੜੀਆਂ। ਨੀ ਉਹ ਸੋਨੇ ਨੂੰ ਵੀ ਕੱਖਾਂ ਵਾਂਗੂ ਸੁੱਟ ਛੱਡਦੇ ਤੇ ਮੈਨੂੰ ਹੀਰਿਆਂ ਦੇ ਵਾਂਗ ਉਹ ਸੰਭਾਲਦੇ ਰਹੇ। ਮੇਰੀ ਲੰਘ ਗਈ ਜਵਾਨੀ ਹੱਥ ਪੈਰ ਮਾਰਦੇ ਨੀ, ਧੰਨ ਮਾਪੇ ਜਿਹੜੇ ਵਿਹਲੇ ਨੂੰ ਵੀ ਪਾਲਦੇ ਰਹੇ। ਮੱਠੇ ਮੱਠੇ ਸੇਕ ਉੱਤੇ ਫੇਲੀਅਰ ਭੁੰਨਦਾ ਆ, ਮੱਠੇ ਮੱਠੇ ਸੇਕ ਉੱਤੇ ਫੇਲੀਅਰ ਭੁੰਨਦਾ ਆ। ਨੀ ਮੈਂ ਲੱਕ ਨਾਲ ਬੰਨ੍ਹ ਕੇ ਬਰੂਦ ਘੁੰਮਦਾ ਆ, ਨੀ ਮੈਂ ਸ਼ੀਸ਼ੇ ਵਿੱਚ ਵੇਖ ਮੇਰਾ ਮੱਥਾ।